ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ ਚਾਰ ਨਵੰਬਰ ਦੋ ਹਜ਼ਾਰ ਪੱਚੀ ਤੇ ਕੋਟਕਪੂਰੇ ਆਏ ਆ ਬਈ ਤੂੜੀ ਦੀ ਬੋਲੀ ਤੇ। ਟਰਾਲੀਆਂ ਰਹਿ ਗਈਆਂ ਅੱਜ ਤਿੰਨ ਤੇ ਰੇਟ ਅੱਜ ਦਾ ਬਈ ਦੇਖਾਂਗੇ ਕੀ ਜਾਂਦਾ। ਤੇ ਕੱਲ ਦਾ ਰੇਟ ਵੀ ਟੌਪ ਦਾ ਰੇਟ ਸਾਢੇ ਪੰਜ ਸੌ ਰੁਪਿਆ ਗਿਆ ਸੀਗਾ। ਤੇ ਤਰੀਕ ਜਿਹੜੀ ਅੱਜ ਚਾਰ ਨਵੰਬਰ ਦੋ ਹਜ਼ਾਰ ਪੱਚੀ ਤੇ ਬੋਲੀ ਬਈ ਸ਼ੁਰੂ ਆ, ਬਾਕੀ ਦੇਖਦੇ ਆ।
ਮਾੜੀ ਚੰਗੀ ਵੇਖ ਬਾਈ, ਕਿਹਦੀ ਹੈ ਟਰਾਲੀ? ਗਿੱਲੀ ਗੁੱਲੀ ਇਹ ਬਾਹਰ ਦੀ ਕਿ ਅੰਦਰ ਦੀ ਹੈ? ਬਾਹਰ ਦੀ ਤੂੜੀ ਆਈ, ਇਹਦੇ ਨਾਲ ਦੀ ਬੋਲੋ। ਲੋ ਜੀ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਅੱਸੀ ਰੁਪਏ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪਚਾਨਵੇਂ, ਤਿੰਨ ਸੌ ਪਚਾਨਵੇਂ ਬੋਲਾਂਗੇ ਨਾ? ਤਿੰਨ ਸੌ ਪਚਾਨਵੇਂ ਰੁਪਏ ਬਾਈ।
ਲਓ ਬਈ, ਪਹਿਲੀ ਟਰਾਲੀ ਬਈ ਬਾਹਰ ਦੀ ਤੂੜੀ ਸੀ, ਰੰਗ ਵੀ ਥੋੜਾ ਜਿਹਾ ਮੈਲਾ ਹੀ ਸੀਗਾ ਤੇ ਉਂਝ ਵੀ ਇਹ ਮੰਨ ਲਓ ਵੀ ਹੋਊਗੀ ਮਾੜੀ ਮੋਟੀ ਗਿੱਲੀ ਜੀ ਵਿੱਚੋਂ ਨਿਕਲੂਗੀ। ਤੇ ਤਿੰਨ ਸੌ ਤੇ ਪਚਾਨਵੇਂ ਰੁਪਏ ਬਈ ਜਿਹੜਾ ਰੇਟ ਰਿਹਾ। ਤੇ ਮਗਰ ਟਰਾਲੀਆਂ ਰਹਿ ਗਈਆਂ ਦੋ ਤੇ ਉਹਨਾਂ ਜਿਹੜਾ ਰੇਟ ਦੇਖਾਂ ਕੀ ਜਾਂਦਾ। ਤੇ ਵੀਡੀਓ ਨੂੰ ਦੱਬ ਕੇ ਲਾਈਕ ਐਂਡ ਬਈ ਸ਼ੇਅਰ ਕਰ ਦਿਓ। ਅੱਜ ਰਸ਼ ਥੋੜਾ ਜਿਹਾ ਘੱਟ ਆ, ਕੱਲ ਜ਼ਿਆਦੇ ਸੀ।
ਤੂੜੀ ਬਾੜੀ ਬਾਹਰ ਦੀ ਆ, ਮਾੜੀ ਮੋਟੀ ਆ ਸਕਦੀ ਆ।
ਹੋ ਗਈ ਇਹ ਵੀ ਬਾਹਰ ਦੀ ਤੂੜੀ।
ਬੋਲੋ ਜੀ। ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਣਾ ਬਈ ਨਾ। ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਚਾਰ ਸੌ ਪਚਾਸੀ, ਨੱਬੇ, ਚਾਰ ਸੌ ਨੱਬੇ ਬੋਲਣਾ ਬਈ ਨਾ। ਚਾਰ ਸੌ ਨੱਬੇ ਰੁਪਏ।
ਲਓ ਬਈ, ਬਾਹਰ ਦੀ ਤੂੜੀ ਹੈ ਤੇ ਚਾਰ ਸੌ ਤੇ ਨੱਬੇ ਰੁਪਏ ਲੱਗੀ ਆ ਬਈ ਟਰਾਲੀ। ਤੇ ਰੰਗ ਇਹਦਾ ਵੀ ਥੋੜਾ ਜਿਹਾ ਮੈਲਾ ਜਿਹਾ ਹੀ ਹੈ ਤੇ ਬਾਕੀ ਬਈ ਤੂੜੀ ਉਂਝ ਸੁੱਕੀ ਹੈ ਤੇ ਚਾਰ ਸੌ ਤੇ ਨੱਬੇ ਰੁਪਏ ਦਾ ਰੇਟ ਰਿਹਾ। ਤੇ ਮਗਰ ਰਹਿ ਗਈ ਵੀ ਇੱਕ ਟਰਾਲੀ। ਤੇ ਅੱਜ ਤਿੰਨ ਨਾਗ ਹੀ ਜਿਹੜੇ ਆਏ ਸੀਗੇ। ਤੇ
ਤੂੜੀ ਲੈ ਸੀ।
ਆ ਕਹਿੰਦਾ ਮੈਂ ਨਹੀਂ ਜਾਂਦਾ ਗਾ। ਆ
ਅੰਦਰ ਦੀ ਤੇ ਬਾਹਰ ਦੀ ਆ।
ਇਹ ਪਾਈ ਤਾਂ ਅੰਦਰੋਂ ਆ, ਪਾਈ ਤਾਂ ਅੰਦਰੋਂ ਆ।
ਉਹ ਪੱਟਾ ਤਾਂ ਯਾਰ ਜਮਾਂ ਚਿੱਟੀ ਤੂੜੀ ਦੀ ਆ।
ਓਏ ਅੰਦਰੋਂ ਪਾਈ ਆ ਭਰਾ, ਅੰਦਰੋਂ ਪਾਈ ਆ, ਚੱਲ ਕੋਠਾ ਵਿਖਾ ਦਿੰਦੇ ਆ।
ਅੰਦਰੋਂ ਪਈ ਆ, ਅੰਦਰ ਦੀ ਤੂੜੀ ਬੋਲੋ ਬਈ।
ਲੋ ਬਾਹਰ ਬੂਰ ਚ ਆ ਗਈ ਹੋਣੀ ਫਿਰ।
ਇਹ ਨਾਲ ਦੀ ਰੰਗ ਵੇਖ ਕੇ ਬੋਲੀ।
ਹਾਂ, ਆ ਹੁਣ ਵੇਖ ਲਾ,
ਢਾਈ ਸੌ ਰੁਪਿਆ, ਢਾਈ ਸੌ ਹੈਂ, ਤਿੰਨ ਸੌ ਦਸ, ਸਾਢੇ ਤਿੰਨ ਸੌ, ਸੱਠ, ਸੱਤਰ, ਤਿੰਨ ਸੌ ਸੱਤਰ,
ਚੰਗੀ ਵੀ ਇਹਦੇ ਨਾਲੋਂ ਥੱਲੇ, ਇਹਦੇ ਨਾਲੋਂ ਥੱਲੇ ਚੰਗੀ ਵੀ ਹੈ।
ਪਝੱਤਰ, ਤਿੰਨ ਸੌ ਪਝੱਤਰ। ਬੋਲਾਂਗੇ ਨਾ ਤਿੰਨ ਸੌ ਪਝੱਤਰ ਵੀ।
ਲੋ ਵੀ ਇਹ ਟਰਾਲੀ ਬਈ ਲੱਗੀ ਹੈ ਤਿੰਨ ਸੌ ਪਝੱਤਰ ਰੁਪਈਏ ਤੇ ਅੰਦਰ ਦੀ ਉਂਝ ਵੀ ਕਹਿੰਦੇ ਇਹ ਤੂੜੀ ਸੀਗੀ ਤੇ ਪਰ ਰੰਗ ਥੋੜਾ ਜ਼ਰੂਰ ਮੈਲਾ ਜਿਹਾ ਸੀਗਾ, ਤਾਂ ਕਰਕੇ ਵੀ ਰੇਟ ਜਿਹੜਾ ਇਹਦਾ ਤਿੰਨ ਸੌ ਤੇ ਪਝੱਤਰ ਰੁਪਈਏ ਜਿਹੜਾ ਰੇਟ ਰਿਹਾ ਇਹਦਾ। ਤੇ ਆਮ ਬਈ ਜਿਹੜਾ ਰੇਟ ਆ ਕੱਲ੍ਹ ਨਾਲੋਂ ਦੀ ਗੱਲ ਕਰੀਏ, ਕੱਲ੍ਹ ਨਾਲੋਂ ਥੋੜਾ ਡਾਊਨ ਹੀ ਚੱਲਿਆ, ਕਿਉਂਕਿ ਕੱਲ੍ਹ ਜਿਹੜਾ ਰੇਟ ਸੀਗਾ ਸਾਢੇ ਪੰਜ ਸੌ ਰੁਪਏ ਤੱਕ ਵੀ ਗਈ, ਪਰ ਕੱਲ੍ਹ ਅੰਦਰ ਦੀ ਤੂੜੀ ਸੀਗੀ, ਉਹ ਚਿੱਟੇ ਰੰਗ ਦੀ ਬਿਲਕੁਲ ਕੁਆਲਿਟੀ ਦੀ ਤੂੜੀ ਸੀਗੀ। ਤੇ ਅੱਜ ਤੂੜੀ ਵੀ ਜਿਹੜੀ ਬਾਹਰ ਦੀਆਂ ਤਿੰਨੇ ਟਰਾਲੀਆਂ, ਇੱਕ ਟਰਾਲੀ ਜਿਹੜੀ ਮਗਰਲੀ ਜ਼ਰੂਰ ਇਹ ਆਈ ਸੀਗੀ ਵੀ ਅੰਦਰ ਦੀ ਤੂੜੀ, ਪਰ ਸੀ ਬਾਹਰ ਦੀ ਦੇਖਣ ਲਈ ਕਿਉਂਕਿ ਰੰਗ ਇਹਦਾ ਕਾਲਾ ਜਿਹਾ ਸੀਗਾ। ਤੇ ਇਹਦਾ ਰੇਟ ਲੱਗਿਆ ਤਿੰਨ ਸੌ ਤੇ ਪਝੱਤਰ ਰੁਪਈਏ ਆਮ ਬਈ ਜਿਹੜਾ ਰੇਟ ਲੱਗਿਆ ਸਾਰੇ ਦਾ। ਤੇ ਚਾਰ ਸੌ ਤੋਂ ਉੱਪਰ ਜਿਹੜਾ ਮੰਨ ਲਓ ਰੇਟ ਚੱਲਿਆ ਬਾਹਰ ਦੀ ਤੂੜੀ ਦਾ ਵੀ ਅੱਜ। ਤੇ ਤੂੜੀ ਤੁਹਾਨੂੰ ਪਹਿਲੀ ਟਰਾਲੀ ਵੀ ਵਿਖਾ ਦਈਏ। ਬਾਕੀ ਵੀ ਸਵੇਰੇ ਜਿਹੜੀ ਸਾਢੇ ਸੱਤ ਵਜੇ ਬੋਲੀ ਸ਼ੁਰੂ ਹੋ ਜਾਂਦੀ ਹੈ ਤੂੜੀ ਦੀ, ਤੇ ਪੰਜ ਛੇ ਨਗ ਆਮ ਆ ਜਾਂਦੇ ਆ। ਤੇ ਅੱਜ ਜਿਹੜੇ ਆਏ ਆ ਬਈ ਤਿੰਨ ਨਗ ਹੀ ਰਹਿ ਗਏ ਅੱਜ। ਤੇ ਵੀਡੀਓ ਚੰਗੀ ਲੱਗੀ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਬਾਸਮਤੀ ਦਾ ਰੇਟ ਵੀ ਜਿਹੜਾ ਆਪਾਂ ਅਪਲੋਡ ਕਰਾਂਗੇ। ਤੇ ਧੰਨਵਾਦ ਸਾਰੇ ਵੀਰਾਂ ਦਾ।